ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਐਮਪੀ ਨੇ, ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ। ਪਟੀਸ਼ਨ ਪਾਈ ਸੀ ਕਿ ਮੈਨੂੰ ਪਰੋਲ ਮਿਲੇ, ਮੈਂ ਸਰਦ ਰੁੱਤ ਵਾਲੇ ਸੈਸ਼ਨ ਵਿੱਚ ਸ਼ਾਮਲ ਹੋਣਾ। ਤੇ ਮਾਨਯੋਗ ਹਾਈ ਕੋਰਟ ਨੇ ਉਹ ਜਿਹੜੀ ਪਰੋਲ ਵਾਲੀ ਅਰਜ਼ੀ ਸੀ, ਉਹ ਖਾਰਜ ਕਰ ਦਿੱਤੀ ਗਈ। ਦੁਬਾਰਾ ਫੇਰ ਇਹਨਾਂ ਨੇ ਅਰਜ਼ੀ ਲਾਈ ਹੈ। ਅਰਜ਼ੀ ਲਾਈ ਤੋਂ ਮਤਲਬ ਕਿ ਹੱਥ ਜੋੜ ਕੇ, ਜੁੱਤੀ ਲਾਹ ਕੇ, ਗਲ 'ਚ ਪਰਨਾ ਪਾ ਕੇ, ਸੰਵਿਧਾਨ ਵਾਲਾ ਪਟਾ ਗਲ 'ਚ ਪਾ ਕੇ ਐ ਜੋਦੜੀ ਕੀਤੀ ਹੈ ਵੀ ਮੈਨੂੰ ਪਰੋਲ ਦਿੱਤੀ ਜਾਵੇ। ਜਿਹੜੇ ਸੰਵਿਧਾਨ ਨੂੰ ਮੈਂ ਮੰਨਦਾ ਨਹੀਂ ਸੀ ਤੇ ਉਹਨੂੰ ਮੰਨਦਾ ਹਾਂ, ਤੇ ਹੁਣ ਮੇਰੇ ਤੇ ਰਹਿਮ ਕਰੋ, ਕਿਉਂਕਿ ਮੈਨੂੰ ਤਨਖਾਹ ਮਿਲਦੀ ਹੈ, ਪੈਨਸ਼ਨ ਲੱਗਣੀ ਹੈ, ਫੰਡ ਮਿਲਣਾ ਹੈ, ਉਹਦੇ ਕਰਕੇ ਇਹ ਮੈਂ ਬੇਨਤੀ ਕਰ ਰਿਹਾ ਵਾਂ। ਤੇ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਵੀ ਪਰੋਲ ਦੇਣ ਵਾਸਤੇ ਤੁਸੀਂ ਜਵਾਬ ਕਿਉਂ ਦਿੱਤਾ, ਕਿਉਂ ਨਹੀਂ ਦੇ ਰਹੇ, ਕੀ ਖਤਰਾ ਹੈ? ਤਾਂ ਜਿਹੜਾ ਪੰਜਾਬ ਸਰਕਾਰ ਦੇ ਵਕੀਲ ਸਾਹਿਬ ਨੇ ਸਰਕਾਰੀ, ਉਹ ਕਹਿੰਦੇ ਅੰਮ੍ਰਿਤਪਾਲ ਜੇ ਪਰੋਲ ਤੇ ਬਾਹਰ ਆਉਂਦੇ ਨੇ ਤਾਂ ਪੰਜ ਦਰਿਆਵਾਂ ਨੂੰ ਅੱਗ ਲੱਗ ਸਕਦੀ ਹੈ, ਇਹ ਗੱਲ ਕਹੀ ਹੈ। ਹੁਣ ਇਹਦੇ ਤੇ ਜਿਹੜੇ ਸਾਡੀ ਕੌਮ ਦੇ ਕੁਝ ਚੌਧਰੀ ਨੇ ਨਾ, ਜਿਨ੍ਹਾਂ ਦੇ ਮਖੌਟਾ ਪਾਇਆ ਹੁੰਦਾ ਹੈ ਪੰਥਕ ਹੋਣ ਦਾ, ਉਹਨਾਂ ਦੇ ਚਲੂਣੇ ਲੜੀ ਜਾਂਦੇ ਆ। ਉਹ ਕਹਿੰਦੇ ਅੰਮ੍ਰਿਤਪਾਲ ਦੇ ਕਿਹੜੇ ਬਿਆਨ ਨਾਲ ਪੰਜ ਦਰਿਆਵਾਂ ਨੂੰ ਅੱਗ ਲੱਗ ਜੂ, ਵਕੀਲ ਸਾਹਿਬ ਨੇ ਕਿਉਂ ਕਿਹਾ? ਚਲੋ ਤੁਸੀਂ ਅੰਮ੍ਰਿਤਪਾਲ ਦੀ ਗੱਲ ਜਿਹੜੀ ਹੈ ਜਾਂ ਅੰਮ੍ਰਿਤਪਾਲ ਨੂੰ ਪਾਓ ਢੱਠੇ ਖੂਹ 'ਚ। ਕੁਝ ਘੜੰਮ ਚੌਧਰੀਆਂ ਨੂੰ ਸਵਾਲ ਕਰ ਦਿੰਦੇ ਆ ਤੇ ਇਹ ਵੀਡੀਓ ਬਹੁਤ ਲੋਕਾਂ ਤੱਕ ਚਲੀ ਜਾਣੀ ਹੈ। ਫਿਰ ਉਹ ਜਿਵੇਂ ਕਹਿੰਦੇ ਹੌਲ ਅੰਘਿਆਰੇ ਨਾਲ, ਪਤਾ ਨਹੀਂ ਇਦਾਂ ਹੀ ਵਰਤਦੇ ਹੁੰਦੇ ਆ, ਸਹਿਜ ਮਤੇ ਨਾਲ, ਠੰਡੇ ਮਤੇ ਨਾਲ ਜਵਾਬ ਦੇ ਦਿਓ ਵੀ ਜਿਹੜਾ ਅੱਤਵਾਦ ਆਇਆ ਸੀ ਪੰਜਾਬ ਦੇ ਵਿੱਚ, ਉਹ ਕਿਹਦੀ ਦੇਣ ਸੀ ਤੇ ਉਹਦੇ ਵਿੱਚੋਂ ਪੰਜਾਬ ਨੂੰ ਤੇ ਕੌਮ ਨੂੰ ਮਿਲਿਆ ਕੀ? ਤੇ ਜੇ ਕੋਈ ਮੇਰੇ ਕੋਲੋਂ ਪੁੱਛੇ ਤਾਂ ਘੱਟੋ ਘੱਟ 30 ਤੋਂ 35 ਹਜ਼ਾਰ ਪੰਜਾਬ ਦਾ ਨੌਜਵਾਨ ਫੇਕ ਇਨਕਾਊਂਟਰਾਂ ਦੇ ਵਿੱਚ ਮਾਰਿਆ ਗਿਆ। ਮਾਰੇ ਤਾਂ ਵੱਧ ਗਏ ਹੋਣਗੇ, ਪਰ 25,000 ਤਾਂ ਉਹ ਨੌਜਵਾਨ ਜਿਨ੍ਹਾਂ ਦੀ ਸ਼ਨਾਖਤ ਜਸਵੰਤ ਸਿੰਘ ਖਾਲੜਾ ਨੇ ਕੀਤੀ ਸੀ। ਤੇ ਕਿੰਨੀ ਲੁੱਟ ਖਸੁੱਟ ਹੋਈ, ਕਿੰਨੀਆਂ ਔਰਤਾਂ ਨੂੰ ਜਲੀਲ ਕੀਤਾ ਗਿਆ, ਰੇਪ ਕੀਤਾ ਗਿਆ, ਫਿਰੌਤੀਆਂ ਮੰਗੀਆਂ ਗਈਆਂ। ਪੰਜਾਬ ਦੇ ਕਾਰੋਬਾਰੀ ਲੋਕ ਪੰਜਾਬ ਛੱਡ ਕੇ ਚਲੇ ਗਏ। ਇਹ ਅੱਤਵਾਦ ਦੀ ਦੇਣ ਸੀ। ਤੇ ਇਹਦੀ ਸ਼ੁਰੂਆਤ ਕੌਣ ਕਰਦੇ ਨੇ? ਭਿੰਡਰਾਂਵਾਲੇ, ਜਿਹਦਾ ਇੱਕ ਮੁੰਡਾ ਕੈਨੇਡਾ ਵਿੱਚ ਬੈਠਾ, ਇੱਕ ਜਲੰਧਰ ਬੈਠਾ ਹੈ, ਅਰਬਾਂ ਖਰਬਾਂ ਦੀ ਪ੍ਰਾਪਰਟੀ ਦੇ ਮਾਲਕ ਨੇ। ਇਹ ਸਾਨੂੰ ਮਿਲਿਆ ਸੀ। ਤੇ ਹੁਣ ਜਿਹੜੇ ਕਹਿੰਦੇ ਆ ਪੰਜ ਦਰਿਆਵਾਂ ਨੂੰ ਅੱਗ ਕਿਵੇਂ ਲੱਗ ਜਾਊ, ਅੱਗੇ ਅੱਗ ਲੱਗੀ ਨਹੀਂ, ਹੁਣ ਦੁਬਾਰਾ ਲਾਉਣੀ ਹੈ? ਜਾਂ ਤੁਸੀਂ ਇਹ ਚਾਹੁੰਦੇ ਹੋ ਨਾ ਵੀ ਪਹਿਲਾਂ ਅੱਗ ਲਾਈਏ, ਅੱਗ ਲਾ ਕੇ ਛੇਕਾਂਗੇ ਤੇ ਬਾਅਦ ਦੇ ਵਿੱਚ ਬੁਝਾਵਾਂਗੇ, ਲੋਕਾਂ ਦੀ ਹਮਦਰਦੀ ਲਵਾਂਗੇ? ਜਾਂ ਤੁਹਾਡਾ ਅੰਦਰੋਂ ਮਕਸਦ ਇਹ ਹੁੰਦਾ ਹੈ? ਮਤਲਬ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਤੁਹਾਡੀ ਵੇਟ ਕਰੇ ਵੀ ਤੁਸੀਂ ਕਰਤੂਤਾਂ ਅੱਖਾਂ ਸਾਹਮਣੇ ਕਰੋ, ਬੰਦੇ ਮਰਨ, ਲੁੱਟ ਖਸੁੱਟ ਹੋਵੇ, ਤੇ ਬਾਅਦ ਦੇ ਵਿੱਚ ਜਦੋਂ ਤੁਹਾਡੇ ਤੇ ਡੰਡਾ ਫਿਰੇ, ਫਿਰ ਹਕੂਮਤ ਧੱਕਾ ਕਰੂ, ਫਿਰ ਤੁਸੀਂ ਇਦਾਂ ਕਹੋਗੇ। ਮਕਸਦ ਇਹ ਹੈ ਨਾ ਤੁਹਾਡਾ। ਸਰਕਾਰੀ ਵਕੀਲ ਨੇ ਬਹੁਤ ਵਧੀਆ ਜਵਾਬ ਦਿੱਤਾ ਹੈ। ਮਤਲਬ ਇਹ ਅੰਮ੍ਰਿਤਪਾਲ ਵਰਗੇ ਉਹ ਕਤੀੜ ਨੇ ਜਿਨ੍ਹਾਂ ਦਾ ਕੌਮ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਤੇ ਨਾ ਹੈਗਾ। ਇਹਨਾਂ ਨੇ ਜਿਹੜੀ ਪੰਜਾਬ ਦੀ ਮੰਡੀਰ ਚਾਂਭਲੀ ਹੋਈ ਹੈ, ਵਿਹਲੜ ਲੋਕ ਨੇ, ਘਰੇ ਮਾਂ ਪਿਓ ਨੂੰ ਕੁੱਟਮਾਰ ਕਰਦੇ ਨੇ, 5 ਰੁਪਈਆਂ ਦਾ ਕੰਮ ਨਹੀਂ ਕਰਦੇ, ਤੇ ਉਹ ਇਹਨਾਂ ਦੇ ਪਿੱਛੇ ਲੱਗ ਜਾਂਦੀ ਹੈ। ਜੈਕਾਰੇ ਛੱਡਣੇ ਬੜੇ ਸੌਖੇ ਹੁੰਦੇ ਆ। ਤੇ ਜਦੋਂ ਉਹਨਾਂ ਦੇ ਵਿੱਚ ਅੰਮ੍ਰਿਤਪਾਲ ਆਊਗਾ, ਇੱਥੇ ਪਤਾ ਹੈ ਵੀ ਵਿਹਲੜ ਹੈਗੇ ਪੰਜਾਬ ਦੇ ਵਿੱਚ, 20-30 ਹਜ਼ਾਰ ਦਾ ਇਕੱਠ ਹੋਣਾ ਸੁਭਾਵਿਕ ਹੈ, ਸੌਖਾ ਹੀ ਹੋ ਜਾਂਦਾ ਹੈ। ਫਿਰ ਉਹ 20-30 ਹਜ਼ਾਰ ਜਿਹੜੀ ਮੰਡੀਰ ਇਕੱਠੀ ਹੋਊਗੀ, ਕਿਹੜੇ ਥਾਣੇ ਤੇ ਹਮਲਾ ਕਰੂ ਜਾ ਕੇ, ਕਿੱਥੇ ਭੰਨ ਤੋੜ ਕਰੂ, ਕਿੰਨੇ ਕੁ ਬੰਦੇ ਮਰਨਗੇ, ਤੇ ਇਹ ਪਹਿਲਾਂ ਪੰਜਾਬ ਪੁਲਿਸ ਨੇ ਸਭ ਕੁਝ ਦੇਖਿਆ ਹੋਇਆ। ਤੇ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਅਗਲੇ ਚਾਹੁੰਦੇ ਆ ਵੀ ਅਸੀਂ ਇਦਾਂ ਨੁਕਸਾਨ ਹੋਣ ਨਹੀਂ ਦੇਣਾ। ਤੇ ਮਾਨਯੋਗ ਹਾਈ ਕੋਰਟ ਨੇ ਇਹ ਗੱਲਬਾਤ ਦੁਬਾਰਾ ਜਵਾਬ ਮੰਗਿਆ, ਸੁਣਨੀ ਹੈ, ਤੇ ਇਦਾਂ ਦੁਬਾਰਾ ਹੀ ਉਹ ਜਿਹੜੀ ਪਟੀਸ਼ਨ ਪਾਈ ਹੈ, ਅਰਜ਼ੀ ਦਿੱਤੀ ਹੈ ਵੀ ਪੈਰੋਲ ਮਿਲੇ, ਉਹ ਦੁਬਾਰਾ ਖਾਰਜ ਕਰ ਦੇਣੀ ਹੈ।
ਬਸ ਇੰਨੀ ਕੁ ਗੱਲ ਹੈ। ਹੁਣ ਜਿਹੜੇ ਤੜਫਦੇ ਨੇ, ਜਿਹੜੇ ਉਹ ਫੱਟੀ ਜਿਹੀ ਬਣਾ ਕੇ ਰੱਖੀ ਬੈਠੇ ਨੇ, ਆਉਣ ਵਾਲਾ CM 2027 ਦਾ, ਨਾਲ ਰਾਜਮਾਤਾ ਨੂੰ ਗ੍ਰਹਿ ਮੰਤਰੀ, ਤਰਸੇਮੇ ਭਾਪੇ ਨੂੰ ਖਜ਼ਾਨਾ ਮੰਤਰੀ, ਦੋ ਚਾਰ ਹੋਰ ਨੇ, ਕੁਝ ਮੁੱਖ ਬੁਲਾਰੇ ਨੇ, ਇਹਨਾਂ ਦੀ ਪੂਛ ਨੂੰ ਅੱਗ ਲੱਗੀ ਹੋਈ ਹੈ ਵੀ ਸਾਡੇ ਭਾਈ ਸਾਹਬ, ਸਾਹਬ ਸ਼ੱਸ਼ਾ ਬੋਲਦੇ ਵੀ ਬਾਹਰ ਤਾਂ ਲਿਆਓ ਕੇਰਾਂ। ਜਿਨ੍ਹਾਂ ਨੇ ਬਾਹਰ ਲਿਆਉਣਾ ਹੈ ਨਾ, ਉਹ ਇਹ ਨਹੀਂ ਕਹਿਣਗੇ ਵੀ ਬੱਤੀ ਵਾਲੀ ਗੱਡੀ ਵਿਚਾਲੇ ਹੋਵੇ, ਅੱਗੇ ਪਿੱਛੇ ਪਾਇਲਟ ਜਿਪਸੀ ਹੋਵੇ, ਇਦਾਂ ਨਹੀਂ। ਉਹ ਕਹਿਣਗੇ ਕੋਈ ਨਹੀਂ, ਸੰਗਲੀ ਪਾਓ ਪਹਿਲਾਂ ਟੋਮੀ ਦੇ ਗਲ ਵਿੱਚ। ਇਹ ਸ਼ਬਦ ਮੇਰੇ ਆਪਣੇ ਨੇ, ਵਰਤ ਰਿਹਾ ਮੈਂ। ਕਿਉਂ ਵਰਤ ਰਿਹਾ? ਇਹ ਸੰਗਲੀ ਕੋਈ ਮੇਰੀ ਬਣਾਈ ਨਹੀਂ, ਇਹ ਸੰਗਲੀ, ਇਹ ਜੰਜੀਰ ਕਾਨੂੰਨ ਦੀ ਹੈ। ਅਗਲੇ ਗਲ ਵਿੱਚ ਪਾ ਕੇ ਲੈ ਕੇ ਆਉਣਗੇ ਤੇ ਫਿਰ ਅਗਲੇ ਕਹਿਣਗੇ, ਚੱਲ ਮਿਲ ਲੈ ਮਾਂ ਪਿਓ ਨੂੰ, ਫਤਿਹ ਬੁਲਾ ਲੈ, ਸੈਲਫੀਆਂ ਸੁਲਫੀਆਂ ਪਾ ਲੈ, ਖਾਲਿਸਤਾਨ ਦੇ ਨਾਅਰੇ ਲਾ ਲੈ, ਚੱਲ ਫੇਰ ਤੈਨੂੰ ਚੱਕੀ ਵਿੱਚ ਬੰਦ ਕਰਨਾ। ਬਸ ਇੰਨਾ ਕੁ ਹੋਣਾ, ਹੋਰ ਕੀ ਹੈ? ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਹ ਉਹ ਘੜੰਮ ਚੌਧਰੀ, ਇਹ ਅੰਮ੍ਰਿਤਪਾਲ ਦੇ ਅੱਗੇ ਪਿੱਛੇ ਘੁੰਮਣ ਵਾਲੇ ਨੇ, ਜਿਨ੍ਹਾਂ ਨੇ ਦਰ ਦਰ ਤੇ ਬੁਰਕੀ ਭਾਲਣ ਦੀ ਕੋਸ਼ਿਸ਼ ਕੀਤੀ ਤੇ ਹੁਣ ਕਹਿੰਦੇ ਨੇ ਕਿਉਂ ਨਾ ਅਸੀਂ ਆਪਣਾ ਹੀ ਸਭ ਕੁਝ ਬਣਾ ਲਈਏ, ਕਿਤੋਂ ਬੁਰਕੀ ਮੰਗਣ ਦੀ ਲੋੜ ਨਾ ਪਵੇ, ਆਪਣਾ ਹੀ ਪੰਥ ਬਣਾ ਲਈਏ। ਇਦਾਂ ਦੇ ਇਹ ਚਾਹੁੰਦੇ ਆ। ਤੇ ਪਰ ਇਹ ਪੰਜਾਬ ਲਈ ਇੰਨੇ ਘਾਤਕ ਨੇ ਬੰਦੇ, ਹਲੇ ਕਰਤੂਤਾਂ ਬਹੁਤ ਇਹਨਾਂ ਦੀਆਂ ਬਾਹਰ ਆਉਣੀਆਂ ਨੇ, ਕੋਈ ਨਹੀਂ, ਹੌਲੀ ਹੌਲੀ ਦੱਸੀ ਜਾਵਾਂਗੇ। ਮੈਂ ਤਾਂ ਘੱਟ ਬੋਲਦਾ ਹੁੰਦਾ ਥੋੜ੍ਹਾ ਜਿਹਾ, ਵੀ ਜਿਹੜੇ ਪਿੱਛੇ ਤੁਰਨ ਵਾਲੇ ਨੇ ਨਾ, ਕਈ ਵਾਰੀ ਐਵੇਂ ਹੌਸਪੀਟਲ ਚਲੇ ਜਾਣ, ਉੱਥੇ ਡਾਕਟਰ ਕਹਿਣ ਦਿਲ ਦਾ ਦੌਰਾ ਪੈ ਗਿਆ, ਜਿਹੜਾ ਇੰਜੈਕਸ਼ਨ ਲਾਇਆ ਸੀ ਉਹ ਰਿਐਕਸ਼ਨ ਕਰ ਗਿਆ, ਇਦਾਂ ਦੀ ਗੱਲਬਾਤ ਹੋ ਜਾਂਦੀ ਹੈ। ਫਿਰ ਇਹਨੇ ਕਹਿਣਾ ਉਹ ਏਜੰਸੀਆਂ ਦਾ ਕੰਮ ਸੀ, ਹਕੂਮਤ ਨੇ ਕਰਾਤਾ ਕੰਮ, ਫਿਰ ਇਦਾਂ ਕਹਿੰਦੇ ਹੁੰਦੇ ਆ।
ਤੇ ਸੱਚਾਈ ਇਹ ਹੈ ਵੀ ਪੰਜ ਦਰਿਆਵਾਂ ਦੀ ਗੱਲ ਛੱਡੋ, ਇਹ ਬੰਦੇ ਉਹ ਨੇ ਜਿਹੜੇ ਇੱਕ ਵਾਰੀ ਅਗਲਿਆਂ ਦੇ ਕਹਿਣ ਤੇ ਪੂਰੇ ਪੰਜਾਬ ਨੂੰ ਅੱਗ ਲਾ ਦੇਣਗੇ। ਪਹਿਲਾਂ ਵੀ ਲੱਗੀ ਹੈ, ਪਹਿਲਾਂ ਕਿਹੜਾ ਲੱਗੀ ਨਹੀਂ ਸੀ, ਤੇ ਹੁਣ ਦੁਬਾਰਾ ਲਾ ਦੇਣਗੇ। ਨਾਲੇ ਹੁਣ ਤਾਂ ਤੁਸੀਂ ਡਿਜੀਟਲ ਇੰਡੀਆ ਦੀ ਗੱਲ ਕਰ ਲਓਗੇ ਤਾਂ ਇੱਥੇ ਹੁਣ ਉਹ ਡੱਬੀ ਚੋਂ ਸੀਖ ਥੋੜ੍ਹੀ ਕੱਢਣੀ ਹੈ ਵੀ ਡੱਬੀ ਚੋਂ ਸੀਖ ਕੱਢ ਕੇ ਮਚਾਵਾਂਗੇ, ਇੱਦਾਂ ਨਹੀਂ ਕੱਢਣੀ। ਹੁਣ ਤਾਂ ਰਿਮੋਟ ਰਾਹੀਂ ਪਤਾ ਨਹੀਂ ਇਹੋ ਜਿਹਾ ਕੁਛ ਆ ਗਿਆ ਵੀ ਇੱਕ ਵਾਰੀ ਬੈਟਰੀ ਮਾਰ ਕੇ ਅੱਗ ਲੱਗ ਜਾਂਦੀ ਹੈ ਦੂਰ ਖੜ੍ਹੇ। ਉਹ ਚੀਜ਼ਾਂ ਨੇ। ਇਹ ਤਾਂ ਅਸੀਂ ਪੰਜਾਬ ਦੇ ਲੋਕਾਂ ਨੇ ਸੋਚਣਾ ਵੀ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਸਕੂਲਾਂ ਵਿੱਚ ਪੜ੍ਹਾਉਣਾ ਹੈ, ਆਪਣੇ ਬੱਚਿਆਂ ਨੂੰ ਬਾਣੀ ਦਾ ਸਿਧਾਂਤ ਸਿਖਾਉਣਾ ਹੈ, ਅਸੀਂ ਆਪਣੇ ਬੱਚਿਆਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕਰਨਾ ਹੈ। ਬੁੱਢੇ ਬਾਰੇ ਟੁੱਟੇ ਨਾ ਡੰਗੋਰੀ ਬਾਪ ਦੀ, ਭਾਈਆਂ ਦੀ ਟੁੱਟੇ ਨਾ ਗੰਢ ਇਤਫਾਕ ਦੀ। ਇਹ ਸਤਰਾਂ ਕਿਸੇ ਸ਼ਾਇਰ ਨੇ ਕਹੀਆਂ ਨੇ। ਤੇ ਸਾਡੇ ਬੱਚੇ ਸਾਡਾ ਭਵਿੱਖ, ਸਾਡਾ ਬੁਢਾਪਾ ਨੇ। ਤੇ ਇਹਨਾਂ ਕਤੀੜਾਂ ਦੇ ਪਿੱਛੇ ਲੱਗ ਕੇ ਆਪਣੇ ਬੱਚਿਆਂ ਨੂੰ ਖਰਾਬ ਨਾ ਕਰੀਏ। ਅੱਤਵਾਦ ਦਾ ਦੌਰ ਸਾਨੂੰ ਦੁਬਾਰਾ ਨਹੀਂ ਚਾਹੀਦਾ, ਪਰ ਇਹ ਉਹ ਕਤੀੜਾਂ ਨੇ ਜਿਹੜੀਆਂ ਅੱਤਵਾਦ ਦਾ ਦੌਰ ਦੁਬਾਰੇ ਸ਼ੁਰੂ ਕਰਨ ਨੂੰ ਫਿਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।